ਆਵੇ ਲਾਗੇ ਬੈਠਾ ਹੈ।
ਰੰਧਾਵਾ ਸਾਹਿਬ, ਪੱਟੀ ਸੁਹਾਗਾ ਵੱਜ ਗਿਆ ਕੰਨੋਂ ਕੰਨੀ ਦੇ।
ਕਦੋਂ ਕੋਲ ਨਹੀਂ ਸੁਹਾਗਾ। ਮੈਂ ਚੱਲ, ਮੈਂ ਗਾਜੀ ਨੂੰ ਵੀ ਜਿੱਤਣਾ। ਮੈਂ ਤਲਵੰਡੀ ਤੌਰ ਤੇ ਤੁਹਾਡਾ ਕੋਈ ਰੂਪ, ਤੇਰੇ ਪਿੰਡੋਂ ਕਿੰਨੀ ਲੀਡ ਲੈਣੀ ਹੈ?
ਇੱਕ ਬੇਨਤੀ ਕਰਿਓ ਹੋਰ, ਸਾਡੇ ਪਿੰਡ ਦਾ ਕੂੜੇ ਦਾ ਬੜਾ ਮਾੜਾ ਹਾਲ ਹੈ, ਬੀਬੀਆਂ ਜਿਹੜੀਆਂ ਪੁਲ ਤੇ ਜਾਂਦੀਆਂ ਚੁੱਕਣ, ਇਹਦੇ ਬਾਰੇ ਬੜੇ ਇਹਨਾਂ ਸਫਾਈ ਕੀਤੀ ਆ।
ਹਾਂ, ਕਰਦੇ ਕਰਦੇ ਨੂੰ ਇੱਥੇ ਨੇੜੇ ਤੇਰੇ ਤੁਹਾਡੀ ਤੇ ਪੈਲੀ ਬਹੁਤੇ, ਮੈਂ ਤੇ ਹੱਥ ਦਾ ਲਾ ਦੂੰ ਕੋਈ।
ਜਿਹੜੇ ਬੰਦੇ ਆ ਕਿ ਉਹ ਬੀਬੀਆਂ ਨੂੰ ਹਾਰ ਕੇ ਚੁੱਕਣਾ ਪੈਂਦਾ ਕੂੜਾ।
ਉਹ ਜਿਹੜਾ ਦਿੱਤੇ ਉਹਦੇ ਸਾਰੇ ਡਰਦੇ ਦੌੜ ਗਏ। ਹੈਂ? ਹਾਂ, ਫਿਰ ਉਹਦਾ ਵੇਖ ਲਓ ਕੀ ਕਰਦਾ, ਉਹਦਾ ਰਹਿ ਗਿਆ ਫੇਰ ਸਾਰੇ ਨੂੰ ਆਪੂ ਕਰ। ਬਹੁਤ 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 ਤੁਹਾਡਾ ਧੰਨਵਾਦ। ਸਾਰੇ ਹੀ ਆ ਗਏ, ਇੱਕੋ ਹੀ ਰਹਿ ਗਿਆ, ਉਹਨੂੰ ਮੈਂ ਨਹੀਂ ਲੈਣਾ। ਇੱਕ ਰਹਿ ਗਿਆ, ਉਹਨੂੰ ਮੈਂ ਨਹੀਂ ਲੈਂਦਾ। ਜਾਂ ਮੈਨੂੰ ਚੈਲੰਜ ਕਰਦਾ, ਜੇ ਤੇਰੀ ਰਿਸ਼ਤੇਦਾਰੀ ਕਠਿਆਲੇ ਆ, ਉੱਥੇ ਵੀ ਟਿਕਾ ਕੇ ਜਿੱਤੂ। ਵੋਟਾਂ ਗਿਣਨੀਆਂ ਪੈਣਗੀਆਂ ਆਮ ਆਦਮੀ ਪਾਰਟੀ ਨੂੰ। ਇਹਦਾ ਨਹੀਂ ਕੋਈ ਲੀਡਰ ਗਿਣ ਕੇ ਕਹਿੰਦਾ, ਉਹਦੇ ਅੱਗੇ ਚਲਾ ਜਾ ਪੱਬਾ ਵਾਲੀ, ਦੋਵੇਂ ਪੱਬਾ ਵਾਲੀ ਤੋਂ ਜਿੱਤ ਕੇ ਪ੍ਰਾਚੇ ਚਲਾ ਜਾ, ਉੱਥੋਂ ਟਿਕਾ ਕੇ ਜਿੱਤੂ। ਇਹ ਜਿਹੜੀ ਹੈ ਉਹ ਇਹ ਤੇ ਭਲਾ ਹੈ ਹੀ ਮੇਰੇ ਪੁਰਾਣੇ ਪਿੰਡ ਨੇ।
ਭਾਈ ਦੇ ਪਿੰਡੋਂ ਜਿੱਤਣਾ ਹੈ ਪੱਕਾ। ਮੇਰੇ ਸੱਜਣ ਬੜੇ ਤਗੜੇ ਹਨ, ਭੁੱਲਰ ਹੋਣੀ।
ਹਾਂ,
ਉਹਦੇ ਨਾਲ ਲੱਗਾ ਮੈਂ ਕਿਹਾ ਤੈਨੂੰ ਬੰਦਾ ਬਣ ਜਾ, ਤੈਨੂੰ ਸਰਪੰਚੀ ਨਹੀਂ ਮਿਲਣੀ। ਨਹੀਂ ਮਿਲੀ।
ਨਹੀਂ ਮਿਲੀ।
ਮੇਰਾ ਬੜਾ
ਉਹ ਐਵੇਂ ਤੂੰ ਇਹ ਸਰਪੰਚੀ ਪਤਾ ਕਿੱਦਾਂ ਮਿਲੀਆਂ ਨੇ ਸਾਰਿਆਂ ਨੂੰ।
ਸਾਨੂੰ ਪਤਾ ਵਾ ਕਿੱਦਾਂ ਮਿਲੀ ਆ।
ਹਾਂ, ਸੋ ਤਗੜੇ ਹੋ ਜਾਓ, ਇਹਨਾਂ ਦਾ ਕੰਮ ਖਤਮ। ਇਹ ਲੁੱਟ ਦਾ ਮਾਲ ਪੰਜਾਬ 'ਚ ਝੋਨੇ ਦੀ ਜਿਹੜੀ ਬੇਕਦਰੀ ਨਹੀਂ ਹੋਈ, ਇਹ ਭਗਵੰਤ ਮਾਨ।
ਤੁਹਾਡੇ ਸਾਹਮਣੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਨਗਰ ਦੀ ਪਬਲਿਕ ਨੂੰ ਮੈਂ ਗੁਰਪੁਰਬ ਦੀਆਂ ਮੈਂ ਵਧਾਈ ਦਿੰਦਾ। ਤੇ ਜਿਹੜੀ ਤੁਸੀਂ ਮਾਲਾ ਸਾਹਿਬ ਗੱਲ ਪੁੱਛਣ ਦੇ, ਮੈਂ ਆਮ ਆਦਮੀ ਪਾਰਟੀ ਤੋਂ 7 ਤੋਂ 8 ਸਾਲ ਕੰਮ ਕੀਤਾ ਵਾ। ਮੈਂ 2017 ਦੀ ਇਲੈਕਸ਼ਨ ਦੇ ਵਿੱਚ ਜਦੋਂ ਗੁਰਪ੍ਰਤਾਪ ਖੁਸ਼ਹਾਲਪੁਰ ਨੇ ਇਲੈਕਸ਼ਨ ਲੜੀ, ਉਦੋਂ ਅਸੀਂ ਚੱਟਾਨ ਵਾਂਗ ਖੜੇ ਹਾਂ ਤੇ ਅਸੀਂ ਸ਼ਾਹਪੁਰ ਜਾਜਨ ਵਿੱਚ ਬੂਟਾ ਅਸੀਂ ਲਾਇਆ ਸੀ ਤੇ ਮੈਂ ਆਮ ਆਦਮੀ ਪਾਰਟੀ ਦਾ ਬੂਥ ਲਾਇਆ ਸੀ, ਜਿੱਥੋਂ ਉਦੋਂ ਕੀ ਗੁਰਦੀਪ ਸਿੰਘ ਰੰਧਾਵੇ ਨੇ ਕਾਂਗਰਸ ਦਾ ਬੂਥ ਲਾਇਆ ਸੀ, ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਬਸਤਾ ਫੜਿਆ ਸੀ। ਮੇਰੇ ਨਾਲ ਬੈਠੇ ਸੀ, ਜਦੋਂ 12 ਦਾ ਟਾਈਮ ਹੋਇਆ ਤਾਂ ਮੈਨੂੰ ਕਹਿੰਦੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਆਂਦੇ ਵੀ ਤੁਹਾਡੀ ਪਾਰਟੀ ਬਣ ਜਾਣੀ, ਤੁਹਾਡੀ ਸਰਕਾਰ ਬਣ ਜਾਣੀ, ਸਾਡਾ ਖਿਆਲ ਰੱਖਿਓ। ਤੇ ਹੁਣ ਉਹ ਅੱਜ ਚਲੋ ਪਾਰਟੀ ਨੇ ਉਹਨਾਂ ਨੂੰ ਪਹਿਲਾਂ ਵੀ ਟਿਕਟ ਦਿੱਤੀ ਆ, 22 'ਚ ਵੀ ਵੇਖ ਲਿਆ, 24 'ਚ ਵੀ ਉਹਨਾਂ ਨੂੰ ਵੇਖ ਲਿਆ ਤੇ ਵੇਖ ਲੋਕਾਂ ਨੇ ਹੁਣ ਵੀ ਲੈਣਾ ਵਾ। ਸਮਾਂ ਥੋੜ੍ਹਾ ਰਹਿ ਗਿਆ, 20 ਤਰੀਕ ਨੂੰ ਪਤਾ ਲੱਗ ਜਾਣਾ ਵਾ ਲੋਕਾਂ ਨੇ ਕਿੱਥੇ ਵੋਟਾਂ ਪਾਉਣੀਆਂ। ਲੋਕ ਸਿਆਣੇ ਹੋ ਗਏ ਨੇ, ਲੋਕਾਂ ਨੂੰ ਪਤਾ ਵਾ ਇਹ ਝੂਠੇ ਵਾਅਦੇ ਕੀਤੇ ਆ, ਇੱਕੋ ਹੀ ਗੱਲ ਬਿੱਲ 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 ਤੇ ਦੋ ਤਿੰਨ ਚੀਜ਼ਾਂ ਲਈ ਫਿਰਦੇ ਆ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਬੀਬੀਆਂ ਨੂੰ ਆਪਾਂ 1100 ਰੁਪਈਆ ਦੇਵਾਂਗੇ, ਉਹ ਹਜੇ ਤੱਕ ਦੇਣ ਦੇ।
ਉਹਨਾਂ ਨੇ ਇੱਕ ਸਿਰਫ ਸਾਲ ਪਹਿਲਾਂ ਦੇਣੀਆਂ ਵਾ ਤਾਂ ਕਿ ਵੋਟਾਂ ਪੈਣ, ਪਰ ਲੋਕਾਂ ਨੂੰ ਵੋਟਾਂ ਨਹੀਂ ਪੈਣੀਆਂ। ਐਰਕਾਂ ਪਬਲਿਕ ਸਿਆਣੀ ਹੋ ਗਈ ਆ, ਲੋਕ ਸਿਆਣੇ ਨੇ, ਲੋਕ ਪੜ੍ਹੇ ਲਿਖੇ ਨੇ, ਲੋਕਾਂ ਨੂੰ ਸਾਰਾ ਪਤਾ ਵਾ। ਇਹ ਸਟੇਜਾਂ 'ਤੇ ਚੜ੍ਹ ਕੇ ਜੋ ਮਰਜ਼ੀ ਕਹੀ ਜਾਣਾ, ਗੱਲਾਂ ਕਰੀ ਜਾਂਦੇ ਨੇ, ਇੱਕੋ ਗੱਲ ਪਰਿਵਾਰ-ਵਾਰ ਪਰਿਵਾਰ-ਵਾਰ ਇੱਕੋ ਹੀ ਗੱਲ ਕਰੀ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਕੀ ਨੇ। ਗੱਲ ਰੌਲਾ ਪਾ ਗਿਆ ਜੇ ਇੱਕ ਨੇ ਕੀਤੀ, ਮਗਰ ਭੇਡਾਂ ਵਾਂਗੂ ਸਾਰੇ ਕਹੀ ਜਾਂਦੇ, ਸਾਰੇ ਕਹੀ ਜਾਂਦੇ।
ਕਾਰਨ ਕੀ ਬਣਿਆ ਪਾਰਟੀ ਛੱਡਣ ਦਾ ਤੇ ਕਾਂਗਰਸ ਕਿਉਂ ਜੁਆਇਨ ਕੀਤੀ ਹੈ?
ਵੇਖੋ, ਕਾਰਨ ਮੈਂ ਤੁਹਾਨੂੰ ਇਹ ਦੱਸਣਾ ਜੀ, ਵੇਖੋ ਜਦੋਂ ਲੰਮਾ ਸਮਾਂ ਪਾਰਟੀ 'ਚ ਮਿਹਨਤ ਕੀਤੀ ਹੋਵੇ, ਛੱਡਣਾ ਤੇ ਬੜਾ ਔਖਾ ਹੁੰਦਾ। ਕੁਝ ਕਮੀਆਂ ਹੁੰਦੀਆਂ ਨੇ ਜਦੋਂ ਗੰਦੀ ਰਾਜਨੀਤੀ ਹੋਈ ਨਾ ਪਾਰਟੀ ਦੇ ਵਿੱਚੋਂ ਆਪਣੇ ਬੰਦੇ ਸੁੱਟਣ ਡੈ ਪਏ ਵੀ ਇਹ ਗਾਂਹ ਨਾ ਵਾਜੇ, ਗਾਂਹ ਨਾ ਵਾਜੇ। ਮੈਂ ਵੇਖੋ ਜੀ, ਮੈਂ ਕੋਈ ਲਾਲਚ ਨਹੀਂ ਕਿ ਅਹੁਦੇਦਾਰ ਦਾ। ਮੈਨੂੰ ਪਾਰਟੀ ਕਹਿੰਦੀ ਤੈਨੂੰ ਬਲਾਕ ਸੰਮਤੀ ਚੇਅਰਮੈਨ ਹੀ ਲੜਾਵਾਂਗੇ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਤੁਸੀਂ ਮੈਨੂੰ ਬੜੇ ਚਿਰ ਦੇ ਕਹਿੰਦੇ ਆਉਂਦੇ ਜੀ, ਮੈਨੂੰ ਤੁਸੀਂ ਯੂਥ ਵਿੰਗ ਦਾ ਲਾਤਾ ਜ਼ਿਲ੍ਹੇ ਦਾ, ਪਹਿਲਾਂ ਮੈਨੂੰ ਬਲਾਕ ਪ੍ਰਭਾਰੀ ਤੋਂ ਬਟਾਲੇ ਦਾ ਲਾਇਆ ਸੀ ਤੇ ਫਿਰ ਮੈਨੂੰ ਫਤਿਹਗੜ੍ਹ ਚੂੜੀਆਂ ਲਾਤਾ। ਚਲੋ ਪਾਰਟੀ ਜਿਵੇਂ ਜਿਵੇਂ ਕਹਿੰਦੀ ਉਵੇਂ ਉਵੇਂ ਆਪਾਂ ਪਾਰਟੀ ਦੀ ਮਿਹਨਤ ਕਰਦੇ ਗਏ। ਪਰ ਜਦੋਂ ਪਾਰਟੀ ਦੇ ਵਿੱਚ ਇਹੋ ਜਿਹੀ ਗੰਦੀ ਰਾਜਨੀਤੀਆਂ ਹੋ ਜਾਣ ਨਾ, ਠੇਡਾ ਲਾਉਣ, ਇੱਕ ਦੂਜੇ ਨੂੰ ਠਿੱਬੀਆਂ ਲਾਉਂਦੇ ਫਿਰਦੇ ਨੇ ਵੀ ਸਾਡੇ ਰਾਵਾਂ ਦੇ ਰੋੜੇ ਅਸੀਂ ਚੁੱਕ ਲਈਏ। ਗੁਰਦੀਪ ਸਿੰਘ ਰੰਧਾਵੇ ਦੀ ਮੈਂ ਗੱਲ ਕਰਦਾ, ਮੇਰੇ ਘਰ ਦੀ ਮੀਟਿੰਗ ਰੱਖੀ ਹਾਈ ਕਮਾਂਡ ਨੇ ਅੱਜ ਤੋਂ 3 ਦਿਨ ਪਹਿਲਾਂ। ਮੈਂ 5:30 ਦਾ ਟਾਈਮ ਇੱਥੇ ਆ ਤੇ ਉਹਨਾਂ ਨੇ ਕਿਹਾ ਸੀ ਤੇਰੇ MLA ਸਰਦਾਰ ਅਮਰ ਸਿੰਘ ਸ਼ੈਰੀ ਕਲਸੀ ਆਊਗਾ। ਮੈਂ ਕਿਹਾ ਠੀਕ ਆ ਜੀ। ਮੈਂ ਤਿਆਰੀ ਕਰ ਲਈ ਪੂਰੀ। ਜਦੋਂ ਸਮਾਂ 8 ਦਾ ਵੱਜਾ, ਅਸੀਂ ਪਿੰਡ 'ਚ ਲੱਗੇ ਬੰਦੇ ਕਹਿਣ, ਇਹ ਜਿਹੜਾ ਆਪਣਾ ਸਰਪੰਚ ਬਣਿਆ ਜਤਿੰਦਰ ਸਿੰਘ ਮਾਨ, ਇਹ ਮੈਨੂੰ ਬਹਾ ਕੇ ਆਪਣੇ ਉੱਥੇ ਕਮਰੇ 'ਚ ਆਪ ਬਾਹਰ ਜਾ ਕੇ ਫੋਨ ਤੇ ਗੱਲ ਕਰਦਾ ਰਿਹਾ, ਕਰਦਾ ਰਿਹਾ, ਕਰ ਕੁਰ ਕੇ ਤੇ ਮੈਂ ਅੰਦਰ ਬੈਠਾ ਰਿਹਾ ਘੰਟਾ ਇੱਕ। ਇਹਨਾਂ ਨੇ ਗੱਡੀ ਫੜੀ ਤੇ ਚੱਲ ਭੱਠੇ ਤੇ ਦਫ਼ਤਰੇ ਚੱਲ ਗਏ, ਉੱਥੇ ਜਾ ਕੇ ਮੇਰੀ ਮੀਟਿੰਗ ਕੈਂਸਲ ਕਰਾਤੀ। ਮੈਨੂੰ ਇਹ ਨਹੀਂ ਸਮਝ ਆਈ ਇਹਨਾਂ ਦੀ ਵੀ ਮੀਟਿੰਗ ਮੈਂ ਤੁਹਾਡੀ ਪਾਰਟੀ ਦੀ ਕਰਨੀ ਸੀ, ਝੰਡੇ ਮੈਂ ਤੁਹਾਡੇ ਪਾਰਟੀ ਤੇ ਲਾਏ, ਉਹ ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਤੇ ਮੀਟਿੰਗ ਕਰਦਾ, ਮੈਂ ਤੁਹਾਡੇ ਹੱਕ 'ਚ ਮੀਟਿੰਗ ਕਰਨੀ ਸੀ, ਮੈਂ ਕਦੇ ਆਪਣੀ ਹੱਕ 'ਚ ਮੀਟਿੰਗ ਥੋੜ੍ਹਾ ਕਰਨੀ ਸੀ। MLA ਦਾ ਉਮੀਦਵਾਰ ਤੇ ਗੁਰਦੀਪ ਸਿੰਘ ਰੰਧਾਵਾ ਖਲੋਤਾ ਸੀ, ਪਰ ਸ਼ਰਮ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਮੇਰੀ ਮੀਟਿੰਗ ਕੈਂਸਲ ਕਰਾਉਣ ਦੇ ਤੁਸੀਂ, ਪਰ ਕਮ ਸੇ ਕਮ ਇਹ ਤਾਂ ਸੋਚੋ ਮੀਟਿੰਗ ਕਿਹੜੀ ਕਾਂਗਰਸ ਪਾਰਟੀ ਦੀ ਮੈਂ ਰੱਖੀ, ਜਾਂ ਮੈਂ BJP ਦੀ ਰੱਖੀ, ਰੱਖੀ ਤਾਂ ਮੈਂ ਆਮ ਆਦਮੀ ਪਾਰਟੀ ਦੀ। ਇਹਨਾਂ ਦੀਆਂ ਗੰਦੀਆਂ ਕਮੀਆਂ ਤੋਂ, ਰਾਜਨੀਤੀ ਗੰਦੀ ਤੋਂ ਮੈਂ ਇਹਨਾਂ ਤੋਂ ਪਿੱਛੇ ਹੋ ਗਿਆ। ਮੈਂ 2-3 ਦਿਨ ਮੈਂ ਘਰ ਬਹਿ ਗਿਆ, ਮੈਨੂੰ ਫੋਨ ਤੇ ਫੋਨ, ਕਦੇ ਮੈਨੂੰ ਕੋਈ ਫੋਨ, ਕਦੇ ਮੈਨੂੰ ਕੋਈ ਫੋਨ, ਘਰੇ ਹੀ ਆ, ਘਰੇ ਹੀ ਆ। ਜਿੱਦਣ ਦਾ ਮੈਂ ਕੱਲ੍ਹ ਦਾ ਅਸਤੀਫਾ ਪਾਇਆ, ਕੱਲ੍ਹ ਦੇ ਮੈਨੂੰ ਅਸਤੀਫੇ ਤੇ ਮੈਨੂੰ ਹੋਰ ਵੀ ਪਾਰਟੀਆਂ ਦੇ ਫੋਨ ਆਉਂਦੇ ਸੀ। ਪਰ ਜਦੋਂ ਮੇਰਾ ਮਨ ਹੀ, ਪਹਿਲਾਂ ਵੀ ਸਾਡਾ ਪਰਿਵਾਰ ਹੀ ਰੰਧਾਵਾ ਪਰਿਵਾਰ ਹੀ, ਸਾਡੇ ਵੱਡੇ ਨੇ, ਸਾਡੇ ਸਤਿਕਾਰਯੋਗ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ, ਤੇ ਸਾਨੂੰ ਉਹੀ ਸਾਡੇ ਮਨ 'ਚ ਆ ਵੀ ਅਸੀਂ ਉਸੇ ਪਰਿਵਾਰ 'ਚ ਹੀ ਜਾਣਾ ਵਾ। ਸਾਨੂੰ ਮੈਂ ਫਿਰ ਫੋਨ ਕੀਤਾ ਰੰਧਾਵਾ ਸਾਹਿਬ ਨਾਲ, ਮੈਂ ਸਿੱਧੀ ਗੱਲ ਕੀਤੀ, ਰੰਧਾਵਾ ਸਾਹਿਬ ਮੈਂ ਤੁਹਾਡੀ ਪਾਰਟੀ ਜੁਆਇਨ ਕਰਨੀ ਆਂਦੇ, ਮੋਸਟ welcome ਜੀ ਆਇਆਂ ਨੂੰ, ਤੁਸੀਂ ਸਾਡਾ ਪਰਿਵਾਰ ਜੇ, ਤੁਸੀਂ ਤਾਂ ਆਪ ਹੀ ਖਿਲੂ ਖਿਲੂ ਹੋਏ ਨੇ, ਤੁਸੀਂ ਸਾਰੇ ਇਕੱਠੇ ਹੋ ਗਏ। ਵੇਖੋ ਜੀ, ਸਾਰਾ ਹੀ ਪਰਿਵਾਰ ਸਾਡਾ ਇਕੱਠਾ ਹੋ ਗਿਆ ਜੀ। ਸਾਰਿਆਂ ਤੋਂ ਪਹਿਲਾਂ ਸਾਡੇ ਸਤਨਾਮ ਸਿੰਘ ਤਾਇਆ ਜੀ ਮੇਰੇ ਨੇ ਪੱਖੋਕਿਆਂ ਤੋਂ, ਉਹ ਵੀ ਸਾਡੀ ਆਮ ਆਦਮੀ ਪਾਰਟੀ 'ਚੋਂ ਛੱਡ ਕੇ, ਉਹਨੂੰ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ। ਹੋਰ ਵੀ ਵੇਖੋ ਸਾਰੇ ਹੁਣ ਹੌਲੀ ਹੌਲੀ ਕੰਮ ਤੁਰ ਪਿਆ। ਸਾਡੇ 20 ਤਰੀਕ ਨੂੰ ਦਿਨ 7 ਹੈਗੇ ਨੇ 6। ਆਮ ਆਦਮੀ ਪਾਰਟੀ ਹੁਣ ਬੜਾ ਲੋਕਾਂ ਨੂੰ ਆ ਬਸ ਤੁਹਾਡੇ ਚੈਨਲ ਸੰਗ ਮੇਰੀ ਗੱਲ ਜਾਣ ਦੀ ਗੱਲ ਆ, ਵੇਖੋ ਅਸੀਂ ਕਿੱਦਾਂ ਜੁੜਦੇ ਆ।
ਰਿਜ਼ਲਟ ਦਾ ਕਿਸ ਤਰ੍ਹਾਂ ਦਾ ਫਰਕ ਪਏਗਾ ਤੁਹਾਡੇ?
ਰਿਜ਼ਲਟ ਦਾ ਤੁਹਾਨੂੰ ਲੱਗ ਜੂਗਾ ਪਤਾ ਜੀ ਹੁਣ 23 ਤਰੀਕ ਨੂੰ, ਤੁਸੀਂ ਆਪ ਜਾਣੋ ਜੇ ਮੀਡੀਆ ਨੂੰ ਤੁਹਾਨੂੰ ਸਾਰਾ ਪਤਾ ਹੀ ਆ। ਬਸ ਝੰਡੀਆਂ ਨਾ ਵੇਖੋ ਇਹਨਾਂ ਦੀਆਂ, ਸਰਕਾਰੀ ਖੰਭਿਆਂ ਦੀ ਲਾਤੀ ਤੇ ਕੋਠਿਆਂ ਦੇ ਲਾਤੀਆਂ ਤੇ ਪਾਥੀਆਂ ਦੇ ਲਾਤੀਆਂ ਆ, ਸਿਰਫ ਤੁਸੀਂ 23 ਨੂੰ ਰਿਜ਼ਲਟ ਵੇਖਿਓ।
ਠੀਕ ਹੈ ਜੀ।
ਓਕੇ, ਠੀਕ ਹੈ।